ਜਦੋਂ ਫਿਲਮ ਲਿਖੀ ਸੀ ਤਾਂ ਉਦੋਂ ਬੜਾ ਮਨ ਚ ਡਰ ਸੀਗਾ ਕਿ ਯਾਰ ਉੱਥੇ ਪ੍ਰੋਪਰ ਐਵੇਂ ਸ਼ੂਟ ਕਰਨਾ ਵਾ ਅੰਦਰ ਜਾ ਕੇ ਸਾਰੀਆਂ ਚੀਜ਼ਾਂ ਐਗਜ਼ੀਕਿਊਟ ਕਰ ਹੋਣਗੀਆਂ ਤੇ ਕੁਝ ਗਲਤ ਨਾ ਹੋ ਜਾਵੇ ਸੋ ਵਾਹਿਗੁਰੂ ਦੀ ਐਸੀ ਕਿਰਪਾ ਰਹੀ ਉੱਥੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਸਾਥ ਦਿੱਤਾ ਔਰ ਫਿਲਮ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਦੇਖੀ ਤੇ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਸਭ ਤੋਂ ਮੈਨਾਂ ਦਾ ਕਿ ਸਾਡੀ ਜ਼ਿੰਦਗੀ ਦੀ ਖੂਬਸੂਰਤ ਮੂਮੈਂਟ ਹੋਈ ਸੀਗੀ ਉਹ ਫਿਲਮ ਬਣਨ ਤੋਂ ਬਾਅਦ ਅਸੀਂ ਰਿਅਲਾਈਜ਼ ਕੀਤੀ ਇਹ ਚੀਜ਼ ਕਿ ਯਾਰ ਇਹ ਐਕਚੁਅਲੀ ਨਾ ਸਾਡੀ ਜ਼ਿੰਮੇਵਾਰੀ ਸੀ ਇਹ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ ਅਸੀਂ ਲੇਟ ਹੋਏ ਆ ਬਹੁਤ ਸੰਸਥਾਵਾਂਆਂ ਲਈਓ ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ ਜਿਹਦੇ ਵਿੱਚ ਕੱਲਾ ਕੱਲਾ ਡਾਇਲੋਗ ਵੀ ਪ੍ਰਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਭਾਈਆ ਵੀ ਕੋਈ ਵੀ ਏਦਾਂ ਦੀ ਚੀਜ਼ ਨਾ ਹੋਵੇ ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੀ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ ਜਜ਼ਬਾਤ ਜੁੜੇ ਹੋਏ ਨੇ ਗਾਹਿਬ ਗਾਹਿ ਜਦੋਂ ਹਜ਼ੂਰ ਹੁਕਮ ਕਰਦੇ ਨੇ ਆਈ ਦਾ ਪਰਿਵਾਰ ਨਾਲ ਵੀ ਤੇ ਅੱਜ ਕਿਉਂਕਿ ਸਾਡੀ ਫਿਲਮ ਦੀ ਅਸੀਂ ਜਦੋਂ ਪ੍ਰੋਮੋਸ਼ਨ ਸ਼ੁਰੂ ਕੀਤੀ ਸੀ ਉਹ ਚਾਰ ਬੰਗਲਾ ਸਾਹਿਬ ਬੰਬੇ ਤੋਂ ਸ਼ੁਰੂ ਹੋਈ ਸੀ ਨੇਕ ਨiyet ਦੇ ਨਾਲ ਮਿਹਨਤ ਦੇ ਨਾਲ ਇੱਕ ਪ੍ਰੋਡਕਟ ਤਿਆਰ ਕੀਤਾ ਜਿਹੜਾ ਐਂਟਰਟੇਨਮੈਂਟ ਤੋਂ ਅਲੱਗ ਹੋ ਕੇ ਲੋਕਾਂ ਨੂੰ ਸਾਡੇ ਬੱਚਿਆਂ ਨੂੰ ਆਉਣ ਵਾਲੀਆਂ ਨਸਲਾਂ ਨੂੰ ਸ਼ਾਇਦ ਕੋਈ ਚੰਗਾ ਸਨੇਹਾ ਦੇਣ ਚ ਅਸੀਂ ਕਾਮਯਾਬ ਹੋ ਸਕੀਏ ਸਭ ਤੋਂ ਵਧੀਆ ਤਾਂ ਇਹ ਸੀਗਾ ਜੀ ਕਿ ਤਖਸ਼ਰੀ ਹਜੂਰ ਸਾਹਿਬ ਜਾਣਾ ਸੀਗਾ ਸੋ ਸਾਰੀ ਟੀਮ ਉਸ ਚੀਜ਼ ਲਈ ਬਹੁਤ ਐਕਸਾਈਟਡ ਸੀ ਔਰ ਕਈ ਦਿਨਾਂ ਸੀ ਉੱਥੇ ਰਹੇ ਆ ਤੇ ਡੇ ਨਾਈਟ ਉੱਥੇ ਹੁੰਦੇ ਸੀਗੇ ਤੇ ਬਹੁਤ ਵਧੀਆ ਲੱਗਦਾ ਸੀ ਔਰ ਜਦੋਂ ਫਿਲਮ ਲਿਖੀ ਸੀ ਤਾਂ ਉਦੋਂ ਬੜਾ ਮਨ ਚ ਡਰ ਸੀਗਾ ਕਿ ਯਾਰ ਉੱਥੇ ਪ੍ਰੋਪਰ ਐਵੇਂ ਸ਼ੂਟ ਕਰਨਾ ਵਾ ਅੰਦਰ ਜਾ ਕੇ ਸਾਰੀਆਂ ਚੀਜ਼ਾਂ ਐਗਜ਼ੀਕਿਊਟ ਕਰ ਹੋਣਗੀਆਂ ਤੇ ਕੁਝ ਗਲਤ ਨਾ ਹੋ ਜਾਵੇ ਸੋ ਵਾਇਗਰੂ ਦੀ ਐਸੀ ਕਿਰਪਾ ਰਹੀ ਉੱਥੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਸਾਥ ਦਿੱਤਾ ਔਰ ਫਿਲਮ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਦੇਖੀ ਤੇ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਸਭ ਤੋਂ ਮਿਲਦਾ ਕਿ ਸਾਡੀ ਜ਼ਿੰਦਗੀ ਦੀ ਖੂਬਸੂਰਤ ਮੂਮੈਂਟ ਹੋਈ ਸੀਗੀ ਕਿਉਂਕਿ ਇਨੇ ਦਿਨ ਅਸੀਂ ਉੱਥੇ ਸਪੈਂਡ ਕੀਤੇ ਨੇ ਜੀ। ਬਈ ਹੁਣ ਜਟਾ ਤੁਸੀਂ ਕਰਕੇ ਹੱਥੋਂ ਇੱਕ ਡਿਫਰੈਂਟ ਲਾਈਟ ਮੇਜ ਦੇ ਵਿੱਚ ਪਹਿਲਾਂ ਮਾਦੀ ਤੇ ਦੂਜੇ ਪਾਸੇ ਇਸ ਤਰ੍ਹਾਂ ਦਾ ਸਬਜੈਕਟ ਮੈਟਰ ਜਿਹੜੀ ਸ਼ਿਫਟਿੰਗ ਹੁੰਦੀ ਹੈ ਇਜ਼ ਇਟ ਈਜ਼ੀ ਕਿ ਇਕਦਮ ਇੱਕ ਕੈਰੈਕਟਰ ਤੋਂ نکل ਕੇ ਦੂਜੇ ਕੈਰੈਕਟਰ ਦੇ ਵਿੱਚ ਆਣਾ। ਦੇਖੋ ਭਾਜੀ ਇਹ ਕੈਰੈਕਟਰ ਚੋਂ نکل ਕੇ ਤਾਂ ਮੈਨੂੰ ਇਦਾਂ ਲੱਗਦਾ ਕਿ ਆਰਟਿਸਟ ਦੀ ਇੱਕ ਜੌਬ ਐ। ਆ ਜਦੋਂ ਪਹਿਲੀ ਵਾਰੀ ਪਹਿਲੀ 2016 ਦੇ ਵਿੱਚ ਅਰਦਾਸ ਬਣਾਈ ਸੀ। ਉਦੋਂ ਸਾਡੇ ਲਈ ਬਹੁਤ ਟਫ ਸੀਗਾ। ਜਦੋਂ ਮੈਂ ਸਬਜੈਕਟ ਸੋਚਿਆ ਕਿ ਲਿਖਣਾ ਵਾ। ਇਦਾਂ ਕਰਨਾ ਇਵਨ ਖੁੱਗੀ ਭਾਜੀ ਨੂੰ ਵੀ ਮੈਂ ਕਿਹਾ ਮੈਂ ਕਿਹਾ ਜੀ ਤੁਸੀਂ ਮਾਸਟਰ ਗੁਰਮਖ ਸਿੰਘ ਦਾ ਰੋਲ ਪਲੇ ਕਰੋਗੇ ਤਾਂ ਇਹਨਾਂ ਨੂੰ ਵੀ ਬੜਾ ਡਾਊਟ ਸੀਗਾ ਕਹਿੰਦੇ ਯਾਰ ਲੋਕ ਕਿਦਾਂ ਐਕਸੈਪਟ ਕਰਨਗੇ ਮੈਂ ਕਿਹਾ ਭਾਜੀ ਤੁਸੀਂ ਐਕਟਰ ਹੋ ਤੁਸੀਂ ਇੱਕ ਚੀਜ਼ ਨੂੰ ਪਰਫਾਰਮ ਕਰਨਾ ਤੁਸੀਂ ਕੁਝ ਵੀ ਕਰ ਸਕਦੇ ਹੋ ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਇਹਨਾਂ ਦਾ ਬਹੁਤ ਖਾਸ ਦੋਸਤ ਆ ਇਹਨਾਂ ਦੇ ਨਾਲ ਰਹਿਣਾ ਛੋਟਾ ਭਰਾ ਮੈਂ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਤੇ ਕਿਉਂਕਿ ਐਕਚੁਅਲੀ ਜੋ ਕੈਰੀ ਔਨ ਜੱਟਾ ਤੁਸੀਂ ਗੁਰਪ੍ਰੀਤ ਖੁੱਗੀ ਜੀ ਨੂੰ ਦੇਖਦੇ ਹੋ ਐਕਚੁਅਲੀ ਉਹ ਹੈ ਨਹੀਂ ਉਹ ਇਹ ਬਹੁਤ ਜ਼ਿਆਦਾ ਕਲੋਜ਼ ਜੇ ਇਹਨਾਂ ਦਾ ਇਹਨਾਂ ਦੀ ਆਪਣੀ ਜ਼ਿੰਦਗੀ ਦੇਖੋ ਤਾਂ ਇਹ ਗੁਰਮukh Singh ਦੇ ਜ਼ਿਆਦਾ ਕਲੋਜ਼ ਨੇ ਤੇ ਮਤਲਬ ਕਿਹੜੇ ਪਾਸੇ ਨੇੜੇ ਨੇ ਜੇ ਮੈਂ ਕਹਾ ਹਨ ਤਾਂ ਇਧਰਲੇ ਪਾਸੇ ਜ਼ਿਆਦਾ ਨੇੜੇ ਨੇ ਬਟ ਇਹ ਐਕਟਰ ਵਧੀਆ ਨੇ ਤਾਂ ਇਹ ਕੈਰੀ ਔਨ ਜੱਟਾ ਵਾਲਾ ਹਣੀ ਵੀ ਬਹੁਤ ਵਧੀਆ ਪਲੇ ਕਰਦੇ ਨੇ ਹਨ ਤੇ ਉਦੋਂ ਸਾਡੇ ਲਈ ਹਲੇ ਟਫ ਚੀਜ਼ ਸੀਗੀ ਬਟ ਉਸ ਤੋਂ ਬਾਅਦ ਜਦੋਂ ਫਿਲਮ ਬਣਾਈ ਕਈ ਵਾਰੀ ਚੀਜ਼ਾਂ ਨਾ ਹੋਣ ਤੋਂ ਬਾਅਦ ਤੁਹਾਨੂੰ ਰਿਅਲਾਈਜ਼ ਹੁੰਦੀਆਂ ਨੇ ਉਹ ਫਿਲਮ ਬਣਨ ਤੋਂ ਬਾਅਦ ਅਸੀਂ ਰਿਅਲਾਈਜ਼ ਕੀਤੀ ਇਹ ਚੀਜ਼ ਕਿ ਯਾਰ ਇਹ ਐਕਚੁਅਲੀ ਨਾ ਸਾਡੀ ਜ਼ਿੰਮੇਵਾਰੀ ਸੀ ਇਹ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ ਅਸੀਂ ਲੇਟ ਹੋਏ ਆ ਇਹ ਚ ਪਰ ਮੈਨੂੰ ਐ ਲੱਗਿਆ ਕਿ ਯਾਰ ਜੇ ਹੁਣ ਲੇਟ ਹੋਇਆ ਤਾਂ ਹੁਣ ਆਪਾਂ ਹਰ ਕੁਝ ਨਾ ਕੁਝ ਇਦਾਂ ਦਾ ਬਣਾਉਂਦੇ ਰਹੀਏ ਫਿਰ ਉਸ ਤੋਂ ਬਾਅਦ ਅਸੀਂ ਦੂਜਾ ਭਾਗ ਵੀ ਬਣਾਇਆ ਫਿਰ ਮਾਂ ਫਿਲਮ ਵੀ ਬਣਾਈ ਤੇ ਵਿੱਚ ਹੋਰ ਕਾਫੀ ਚੀਜ਼ਾਂ ਬਣਾਈਆਂ ਇੱਕ ਨਸ਼ਿਆਂ ਤੇ ਫਿਲਮ ਬਣਾਈ ਸੀ ਪੋਸਟ ਦੀ ਇਦਾਂ ਦੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਦਾ ਕਿ ਕੁਝ ਨਾ ਕੁਝ ਬਣਦੀ ਆ ਰਹਿਣ ਤੇ ਹੁਣ ਉਸੇ ਤਰੀਕੇ ਨਾਲ ਆ ਇਹ ਤੀਸਰਾ ਭਾਗ ਅਰਦਾਸ ਸਰਬੱਤੇ ਪੱਲੇ ਦੀ ਤੁਹਾਡੇ ਮੁੰਡਿਆਂ ਤੇ ਬੜੀ ਗੱਲ ਜੀ ਬਾਈ ਇੱਕ ਵੀਸਾ ਆਪਣੀ ਸਰਕਾਰੀ ਪ੍ਰੋਮੋਸ਼ਨ ਜੀ ਕਰਾ ਤੇ ਉਹ ਕਹਿ ਰਹੀ ਹੋਂ ਜੱਟਾ ਆਈ ਸੀਗੀ ਲੋਕਾਂ ਨੇ ਥੋੜਾ ਕ੍ਰਿਟਿਸਿਜ਼ਮ ਦੇ ਕੀਤਾ ਕਿ ਕੁਝ ਡਾਇਲੌਗਸ ਜਿਹੜੇ ਜਿਹੜੇ ਦੇ ਵਿੱਚ ਆ ਕੇ ਤੇ ਮਨਾਲ ਵੀ ਹੁੰਦਾ ਕਿ ਯਾਰ ਬੜੀ ਵੱਡੀ ਰਿਸਪੌਂਸਿਬਿਲਟੀ ਪੰਜਾਬੀਆਂ ਨੇ ਸਜਾ ਦੇ ਵਿੱਚ ਹੁੰਦੀ ਤੇ ਇਸ ਤਰ੍ਹਾਂ ਦੇ ਥੋੜੇ ਥੋੜੇ ਦੇਖੋ ਜੀ ਕੋਈ ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਨੇ ਆ ਅਸੀਂ ਕੋਈ ਵੀ ਚੀਜ਼ ਬਣਾਉਨੇ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ ਕੋਈ ਵੀ ਚੀਜ਼ ਐਦਾਂ ਨਾ ਹੋਵੇ ਕਿਉਂਕਿ ਫਿਲਮ ਜਦੋਂ ਬਣਦੀ ਆ ਇੱਕ ਬڑے ਡਿਸੀਜਨ ਲਈ ਜਾਂਦੇ ਨੇ ਮੌਕੇ ਦੇ ਉੱਤੇ ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ ਉਹ ਫਲਾਣੇ ਦਾ ਫਾਲਟ ਸੀ ਨਹੀਂ ਜੇ ਕੋਈ ਗਲਤ ਚੀਜ਼ ਵੀ ਹੁੰਦੀ ਉਹ ਵੀ ਸਾਡੇ ਫਾਲਟ ਸੀਗਾ ਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਆ ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਣੀ ਹੈ ਕਿ ਯਾਰ ਰੀਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਇਸ ਸੀਜ਼ਨ ਕਿ ਕੋਈ ਚੀਜ਼ ਬਾਹਰ ਇਦਾਂ ਨਾ ਜਾਵੇ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋਅ ਦੇ ਵਿੱਚ ਚੀਜ਼ਾਂ ਹੋਈਆਂ ਕਈ ਵਾਰੀ ਉਦੋਂ ਠੀਕ ਲੱਗਦੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ ਕੈਰੀ ਹੋ ਜੱਟਾ ਸੁਪਰ ਹਿੱਟ ਫਿਲਮ ਆ ਅੱਜ ਦੀ ਡੇਟ 'ਚ ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰਾਸ ਹੋਈ ਕਈ ਫਿਲਮਾਂ ਜਿਹੜੀਆਂ ਨਹੀਂ ਚੱਲਦੀਆਂ ਜਾਂ ਕੋਈ ਫਿਲਮ ਫਲॉप ਹੋ ਜਾਂਦੀ ਆ ਅਸੀਂ ਉਹਦੇ ਤੇ ਵੀ ਬਹੁਤ ਮਿਹਨਤ ਕਰਦੇ ਆ ਜੀ ਅਸੀਂ ਥੋੜੀ ਚਾਹੁੰਦੇ ਆ ਕਿ ਫਿਲਮ ਕੋਈ ਫਲॉप ਹੋ ਜਾਵੇ ਸਾਡਾ ਤਾਂ ਪੂਰਾ ਜ਼ੋਰ ਲੱਗਿਆ ਹੁੰਦਾ ਵਾ ਸੋ ਉਵੇਂ ਹੀ ਅਸੀਂ ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ ਸਾਡਾ ਤਾਂ ਬਹੁਤ ਜ਼ੋਰ ਲੱਗਿਆ ਜੀ ਔਰ ਅਸੀਂ ਇਹੇ ਕਰਕੇ ਅ ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਤੇ ਵੀ ਕੋਈ ਚੀਜ਼ ਉਨੀ ਕੀ ਨਾ ਹੋ ਜਾਵੇ ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਪਟੈਂਬਰ ਨੂੰ ਮਤਲਬ ਉਹ ਉਹ ਸਾਡੇ ਲਈਓ ਬਹੁਤ ਸੰਸਥਾਵਾਂਆਂ ਲਈਓ ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ ਜਿਹਦੇ ਵਿੱਚ ਕੱਲਾ ਕੱਲਾ ਡਾਇਲੋਗ ਵੀ ਪ੍ਰਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਬਾਈਆ ਵੀ ਕੋਈ ਵੀ ਐਦਾਂ ਦੀ ਚੀਜ਼ ਨਾ ਹੋਵੇ ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੀ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ ਜਜ਼ਬਾਤ ਜੁੜੇ ਹੋਏ ਨੇ ਸੋ ਇਹ ਕੱਲੀ ਫਿਲਮ ਨਹੀਂ ਹੈਗੀ ਇਹ ਲੋਕਾਂ ਦਾ ਇੱਕ ਜਜ਼ਬਾਤ ਆ ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਬਹੁਤ ਹੋਰੀ ਜੀ ਕਿਉਂਕਿ ਮੈਂ ਕੋਗੀ ਬਾਜੀ ਨੂੰ ਗੱਲ ਕਰ ਰਿਹਾ ਸੀ ਮੈਂ ਕਿਹਾ ਬਾਜੀ ਵੀ ਮੈਂ ਸਭ ਤੋਂ ਪਹਿਲਾਂ ਜਦੋਂ ਤਖਤ ਗਿਆ ਸੀ ਤਾਂ ਮੈਂ ਇੱਥੇ ਹੀ ਆਇਆ ਸੀਗਾ ਛੋਟੇ ਹੁੰਦੇ ਤੇ ਮੈਨੂੰ ਅੱਜ ਵੀ ਆਦਾ ਮੈਂ ਕਿਹਾ ਜੀ ਮੈਂ ਟਰਾਲੀ ਤੇ ਆਇਆ ਸੀ ਮੇਰਾ ਦੰਦ ਟੁੱਟ ਗਿਆ ਸੀਗਾ ਡਾਲੇ ਤੇ ਰੱਖ ਲਿਆ ਸੀ ਮੈਂ ਪਿੱਛੇ ਬੈਠੇ ਨੇ ਹਨਾ ਤੇ ਮੈਂ ਕਿਹਾ ਜੀ ਮੈਂ ਉਦੋਂ ਦੀ ਕੱਲ ਪਰਸ ਵੀ ਆਪਾਂ ਗੱਲ ਕਰਦੇ ਸੀਗੇ ਤੇ ਉਸ ਤੋਂ ਬਾਅਦ ਮੈਂ ਕਿਹਾ ਬਾਜੀ ਸਾਰੇ ਮੈਂ ਪੰਜੇ ਤਖਤ ਕੰਪਲੀਟ ਕੀਤੇ ਮੈਂ ਕਿਹਾ ਜੀ ਅੱਜ ਵਾਪਸ ਆਏ ਆ ਇੱਥੇ ਤੇ ਮੈਨਾਂ ਨੂੰ ਕਹੀ ਜਾਂਦਾ ਮੈਂ ਕਿਹਾ ਮੈਨੂੰ ਇੱਥੇ ਦੀਆਂ ਮੈਮਰੀਜ਼ ਘੱਟ ਨਹੀਂ ਕਿਉਂਕਿ ਮੈਂ ਬਹੁਤ ਛੋਟਾ ਹੁੰਦਾ ਆਉਂਦਾ ਰਿਆ ਮੈਂ ਉਦੋਂ ਮੈਂ ਰੈਗੂਲਰ ਆਉਂਦਾ ਸੀਗਾ ਪਿੰਡੋਂ ਅਸੀਂ ਟਰਾਲੀ ਤੇ ਆਉਂਦੇ ਸੀਗੇ ਤੇ ਹੁਣ ਬਹੁਤ ਟਾਈਮ ਹੋ ਗਿਆ ਸੀ ਮੈਂ ਕਿਹਾ ਜੀ ਇਹ ਮੇਰੇ ਬੱਚੇ ਤਾਂ ਆ ਕੇ ਗਏ ਨੇ ਤੇ ਬਹੁਤ ਵਧੀਆ ਲੱਗਦਾ ਜੀ ਔਰ ਇਸ ਤੋਂ ਮਨ ਲੱਗਦਾ ਕਿ ਜਿਹੜਾ ਆ ਕੇ ਇੱਥੇ ਨਜ਼ਾਰਾ ਹੈ ਉਹ ਅੱਜ ਸ਼ਾਸਤਰ ਦੇਖੇ ਤੇ ਗੱਲਾਂ ਹੀ ਹੋਰ ਹੋ ਜਾਂਦੀਆਂ ਪਤਾ ਲੱਗਦਾ ਆਪਾਂ ਕੌਣ ਹੈ ਗਰੀਬਾਂ ਦਾ ਸਭ ਕੁਛ ਇੱਥੇ ਟੇਕਣ ਆਇਆ ਅੱਜ ਤਾਂ ਅਸ਼ੀਰਵਾਦ ਲੈਣ ਆਏ ਆਂ ਔਰ ਅਸੀਂ ਹਮੇਸ਼ਾ ਇਹੀ ਅਰਦਾਸ ਕਰਦੇ ਆਂ ਸਾਡੀ ਫਿਲਮ ਦਾ ਵੀ ਟਾਈਟਲ ਆ ਕਿ ਆਈ ਸਰਬੱਤ ਦੇ ਭਲੇ ਦੀ ਔਰ ਅਰਦਾਸ ਕਰਨੀ ਚਾਹੁੰਦੇ ਆਂ ਵਾਹਿਗੁਰੂ ਸਭ ਤੇ ਮੇਰ ਕਰਨ ਸਭ ਵਧੀਆ ਹੋਵੇ ਜੀ ਜਿਹੜੇ ਸਹੀ ਮਕਸਦ ਹੈ ਜਨਾਬਤੂਰ ਸਾਹਿਬ ਆਂਦਾ ਸਾਰੀ ਟੀਮ ਤੁਹਾਡੇ ਤੋਂ ਜਿਹੜਾ ਥੋੜਾ ਜਿਹਾ ਸਟੇਜ ਆ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇੱਥੇ ਗਾਹਿਬ ਗਾਹਿ ਜਦੋਂ ਹਜ਼ੂਰ ਹੁਕਮ ਕਰਦੇ ਨੇ ਆਈ ਦਾ ਪਰਿਵਾਰ ਨਾਲ ਵੀ ਤੇ ਅੱਜ ਕਿਉਂਕਿ ਸਾਡੀ ਫਿਲਮ ਦੀ ਅਸੀਂ ਜਦੋਂ ਪ੍ਰੋਮੋਸ਼ਨ ਸ਼ੁਰੂ ਕੀਤੀ ਸੀ ਉਹ ਚਾਰ ਬੰਗਲਾ ਸਾਹਿਬ ਬੰਬੇ ਤੋਂ ਸ਼ੁਰੂ ਹੋਈ ਸੀ ਤੇ ਪ੍ਰੋਮੋਸ਼ਨ ਦੀ ਸਮਾਪਤੀ ਹੋ ਗਈ ਹੈ ਅਸੀਂ ਹੁਣ ਅੱਜ ਫਾਈਨਲੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਵਰਸੋਈ ਇਸ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਏ ਆ ਨੀਕ ਨੀਅਤ ਦੇ ਨਾਲ ਮਿਹਨਤ ਦੇ ਨਾਲ ਇੱਕ ਪ੍ਰੋਡਕਟ ਤਿਆਰ ਕੀਤਾ ਜਿਹੜਾ ਐਂਟਰਟੇਨਮੈਂਟ ਤੋਂ ਅਲੱਗ ਹੋ ਕੇ ਲੋਕਾਂ ਨੂੰ ਸਾਡੇ ਬੱਚਿਆਂ ਨੂੰ ਆਉਣ ਵਾਲੀਆਂ ਨਸਲਾਂ ਨੂੰ ਸ਼ਾਇਦ ਕੋਈ ਚੰਗਾ ਸਨੇਹਾ ਦੇਣ 'ਚ ਅਸੀਂ ਕਾਮਯਾਬ ਹੋ ਸਕੀਏ ਗੁਰੂ ਸਾਹਿਬ ਨੇ ਜਿੰਨੀ ਕੋਸ਼ਿਸ਼ ਕੀਤੀ ਹੈ ਸੋ ਮਨ ਸੀਗਾ ਕਿ ਗੁਰੂ ਸਾਹਿਬਾਨ ਦਾ ਧੰਨਵਾਦ ਕੀਤਾ ਜਾਏ ਇਸ ਧਰਤੀ ਤੇ ਆ ਕੇ ਜੀ ਹਾਂਜੀ ਇਹਦੇ ਵਿੱਚ ਹੁਣ ਮੈਂ ਚਾਹਾਂਗਾ ਕਿਉਂਕਿ ਇਸ ਫਿਲਮ ਦੇ ਵਿੱਚ ਮੈਂ ਜੋ ਦੱਸਣਾ ਹੈ ਉਹ ਤਾਂ ਦੱਸ ਹੀ ਸਕਦਾ ਮੈਂ ਬਤੌਰ ਐਕਟਰ ਪਰ ਇਸ ਫਿਲਮ ਨੂੰ ਜਿੰਨੇ ਕਨਸੀਵ ਕੀਤਾ ਜਿਹਦੇ ਦਿਮਾਗ ਦਾ ਥਾਟ ਹੈ ਫਿਰ ਜਿੰਨੇ ਲਿਖਿਆ ਜਿੰਨੇ ਡਾਇਰੈਕਟ ਕੀਤਾ ਮਿਊਜ਼ਿਕ ਤਿਆਰ ਕੀਤਾ ਪ੍ਰੋਡਿਊਸ ਕੀਤਾ ਔਰ ਫਾਈਨਲੀ ਉਹਦੇ ਵਿੱਚ ਐਕਟ ਵੀ ਕੀਤਾ ਮੈਂ ਚਾਹਾਂਗਾ ਕਿ ਇਹਦੇ ਲਈ ਸਭ ਤੋਂ ਜ਼ਿਆਦਾ ਮਾਕੂਲ ਜਵਾਬ ਗਿੱਪੀ ਗਰੇਵਾਲ ਹੁਣੀ ਦੇ ਸਕਦੇ ਨੇ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆ ਇਹ ਸੀਕਵਲ ਦੇਖੋ ਹੈ ਤਾਂ ਜਿਵੇਂ ਪਹਿਲਾ ਪਾਰਟ ਆ ਗਿਆ ਸੀ ਤੇ ਦੂਸਰਾ ਆਇਆ ਸੀ ਉਹਨਾਂ ਦਾ ਆਪਸ ਦੇ ਵਿੱਚ ਤਾਂ ਕੋਈ ਹੈ ਨਹੀਂ ਸੀਗਾ ਕੋਈ ਕਹਾਣੀ ਦਾ ਕਿਉਂਕਿ ਉਹ ਅਲੱਗ ਕਹਾਣੀ ਸੀ ਉਹ ਅਲੱਗ ਕਹਾਣੀ ਸੀ ਉਹ ਵੀ ਇੱਕ ਅਲੱਗ ਕਹਾਣੀ ਆ ਬਟ ਜੇ ਦੇਖਿਆ ਜਾਵੇ ਦੋਨੇ ਕਹਾਣੀਆਂ ਦਾ ਜਿਹੜਾ ਪਰਪਸ ਸੀਗਾ ਉਹ ਇਹੀ ਸੀਗਾ ਕਿ ਤਾਨੂੰ ਮੋਟੀਵੇਟ ਕੀਤਾ ਜਾਵੇ ਜ਼ਿੰਦਗੀ ਖੂਬਸੂਰਤ ਤਰੀਕੇ ਨਾਲ ਕਿਵੇਂ ਜੀਓ ਸਕਦੇ ਆ ਆ ਸੋ ਇਹ ਵੀ ਉਸੇ ਤਰ੍ਹਾਂ ਦੀ ਕਹਾਣੀ ਆ ਸੋ ਇੱਕ ਯਾਤਰਾ ਵਾ ਪੰਜਾਬ ਤੋਂ ਲੈ ਕੇ ਤਕਸ਼ਿਰੀ ਹਜੂਰ ਸਾਹਿਬ ਤੱਕ ਦੀ ਤੇ ਜਿਆ ਯਾਤਰਾ ਦੇ ਵਿੱਚ ਕਈ ਮੁਸਾਫਰ ਨੇ ਉਹਨਾਂ ਦੀਆਂ ਅਲੱਗ-ਅਲੱਗ ਕਹਾਣੀਆਂ ਨੇ ਅਲੱਗ-ਅਲੱਗ ਤਰੀਕੇ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਆ ਕਿ ਜਿਹੜੇ ਲੋਕ ਫਿਲਮ ਦੇਖ ਕੇ ਬਾਹਰ ਆਉਣਗੇ ਉਹ ਮੈਨੂੰ ਲੱਗਦਾ ਕਿ ਜਿਹੜਾ ਅੱਜ ਦੀ ਰੇਟ ਦੇ ਵਿੱਚ ਸਾਰਿਆਂ ਦਾ ਅ ਦਿਮਾਗ ਬਹੁਤ ਤੇਜ਼ੀ ਨਾਲ ਭੱਜਣ ਲੱਗਿਆ ਹੁੰਦਾ ਥੋੜਾ ਰਿਲੈਕਸ ਹੋਊਗਾ ਥੋੜੀ ਪੇਸ਼ੈਂਸ ਮਿਲੂਗੀ ਔਰ ਸ਼ਾਇਦ ਕਿੰਨੀ ਖੂਬਸੂਰਤ ਜ਼ਿੰਦਗੀ ਸਾਨੂੰ ਪ੍ਰਮਾਤਮਾ ਨੇ ਦਿੱਤੀ ਆ ਸ਼ਾਇਦ ਉਹਨੂੰ ਵਧੀਆ ਤਰੀਕੇ ਨਾਲ ਜੀਉਣ ਦਾ ਕੋਈ ਵਧੀਆ ਢੰਗ ਮਿਲੇ ਇੰਨੀ ਹੀ ਕੋਸ਼ਿਸ਼ ਆ ਸਾਡੀ ਜੀ ਕੀ ਨੰਬਰ